ਸੋ ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਅਪਡੇਟ ਨਾਲ। ਸੋ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਜਿਹੜੇ ਪੰਜਾਬ ਪੁਲਿਸ ਕਾਂਸਟੇਬਲ ਦੀ ਜਿਹੜੀ ਭਰਤੀ ਹੋਈ ਸੀ ਸਤਾਰਾਂ ਸੌ ਛਿਆਲੀ ਦੀ, ਸੋ ਉਸ ਦਾ ਰਿਜ਼ਲਟ ਆ ਚੁੱਕਿਆ। ਸੋ ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਉਹਨਾਂ ਸਾਰੇ ਹੀ ਭੈਣ ਭਰਾਵਾਂ ਨੂੰ ਜਿਹੜੇ ਇਸ ਭਰਤੀ ਦੇ ਵਿੱਚ ਸਿਲੈਕਟ ਹੋਏ ਆ, ਕਿਉਂਕਿ ਆਪਣੀ ਨਵੀਂ ਜਿਹੜੀ ਉਹ ਜ਼ਿੰਦਗੀ ਦੀ ਸ਼ੁਰੂਆਤ ਕਰ ਰਹੇ ਆ। ਹੋ ਸਕਦਾ ਕਾਫੀ ਮਿਹਨਤ ਕਰਨ ਤੋਂ ਬਾਅਦ ਉਹਨਾਂ ਨੂੰ ਆਪਣੀ ਜਿਹੜੀ ਮੰਜ਼ਿਲ ਮਿਲੀ ਹੈ। ਸੋ ਬਹੁਤ ਬਹੁਤ ਮੁਬਾਰਕਾਂ। ਸੋ ਦੇਖਦੇ ਹਾਂ ਆਪਾਂ ਕਿੰਨੀ ਕੱਟ ਆਫ ਗਈ ਹੈ ਜੀ, ਕਿਹੜੀ ਕਿਹੜੀ ਕੈਟਾਗਰੀ ਦੀ ਹੈ। ਤਕਰੀਬਨ ਸਾਰੀ ਕੈਟਾਗਰੀ ਵਾਈਜ਼ ਆਪਾਂ ਜਿਹੜਾ ਬਕਾਇਦਾ ਲਿਖ ਕੇ ਇਹਦੀ ਰੱਖਿਆ ਹੋਇਆ, ਕਿੰਨੀ ਕੱਟ ਆਫ ਗਈ ਹੈ, ਕਿੱਥੋਂ ਤੱਕ ਮੈਰਿਟ ਗਈ ਹੈ ਸਰ, ਕਿਹੜੇ ਕਿਹੜੇ ਕੈਂਡੀਡੇਟਸ ਨੇ ਜਿਨ੍ਹਾਂ ਨੂੰ ਐਲੀਜੀਬਲ ਹੋਏ ਹੈ। ਸੋ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਤੇ, ਕਿਰਪਾ ਕਰਕੇ ਬਣੇ ਰਹੋ। ਸੋ ਸਭ ਤੋਂ ਪਹਿਲਾਂ ਜੇਕਰ ਗੱਲ ਕਰ ਲਈਏ ਡਿਸਟ੍ਰਿਕਟ ਕੇਡਰ ਤੇ ਆਰਮਡ ਕੇਡਰ, ਦੋ ਤਰ੍ਹਾਂ ਦੀ ਜਿਹੜੀ ਉਹ ਕੈਟਾਗਰੀ ਰੱਖੀ ਗਈ ਸੀ, ਡਿਸਟ੍ਰਿਕਟ ਕੇਡਰ ਤੇ ਆਰਮਡ ਕੇਡਰ। ਸੋ ਸਭ ਤੋਂ ਪਹਿਲਾਂ ਜੇ ਆਪਾਂ ਡਿਸਟ੍ਰਿਕਟ ਕੇਡਰ ਦੀ ਗੱਲ ਕਰ ਲਈਏ ਤਾਂ ਕੈਟਾਗਰੀ ਵਾਈਜ਼ ਸਭ ਤੋਂ ਪਹਿਲਾਂ ਜੇਕਰ ਗੱਲ ਕਰ ਲਈਏ ਜਨਰਲ ਦੀ, ਸੋ ਜਨਰਲ ਦੇ ਵਿੱਚ ਮੇਲ ਦੀ ਜੇਕਰ ਗੱਲ ਕਰੀਏ ਤਾਂ ਅੱਸੀ ਪੁਆਇੰਟ ਛਿਹੱਤਰ ਜਿਹੜੇ ਉਹ ਮੈਰਿਟ ਗਈ ਹੈ ਜੀ। ਉਸ ਤੋਂ ਬਾਅਦ ਫੀਮੇਲ ਦੀ ਗੱਲ ਕਰੀਏ ਤਾਂ ਪਝੱਤਰ ਪੁਆਇੰਟ ਉਣੰਜਾ। ਬੀ ਸੀ ਦੀ ਗੱਲ ਕਰੀਏ ਤਾਂ ਇਹ ਡਿਸਟ੍ਰਿਕਟ ਕੇਡਰ ਦੀ ਹੈ ਦੋਸਤੋ। ਸਭ ਤੋਂ ਪਹਿਲਾਂ ਆਪਾਂ ਡਿਸਟ੍ਰਿਕਟ ਕੇਡਰ ਕਰਾਂਗੇ, ਫਿਰ ਉਸ ਤੋਂ ਬਾਅਦ ਆਰਮਡ ਕੇਡਰ ਕਰਾਂਗੇ। ਬੀ ਸੀ ਦੀ ਗੱਲ ਕਰੀਏ ਤਾਂ ਉਨਾਸੀ ਪੁਆਇੰਟ ਅੱਠ ਹੈ ਤੇ ਇਸੇ ਤਰ੍ਹਾਂ ਹੀ ਫੀਮੇਲ ਦੀ ਜਿਹੜੀ ਉਹ ਇਕਹੱਤਰ ਪੁਆਇੰਟ ਤਰਵੰਜਾ। ਈ ਡਬਲਿਊ ਐਸ ਜਿਹੜੇ ਮੇਲ ਕੈਂਡੀਡੇਟਸ ਨੇ ਉਹਨਾਂ ਦੀ ਪਝੱਤਰ ਪੁਆਇੰਟ ਛਪੰਜਾ ਤੇ ਫੀਮੇਲ ਦੀ ਸੱਤਰ ਪੁਆਇੰਟ ਪਚਾਨਵੇਂ ਜਿਹੜੀ ਉਹ ਗਈ ਹੈ। ਇਸ ਤੋਂ ਬਾਅਦ ਹੈ ਜੀ S C R O. So S C R O ਦੀ ਸਤੱਤਰ ਪੁਆਇੰਟ ਤੀਹ ਹੈ ਤੇ ਫੀਮੇਲ ਜਿਹੜੀ ਹੈਗੀ ਜੀ ਸੱਤਰ ਪੁਆਇੰਟ ਚੁਤਾਲੀ। S C M and B ਹੈ ਬਹੱਤਰ ਪੁਆਇੰਟ ਜਿਹੜੀ ਹੈਗੀ ਉਹ ਬੱਤੀ ਮੇਲ ਦੀ ਹੈ ਤੇ ਪੈਂਹਠ ਪੁਆਇੰਟ ਜਿਹੜੀ ਬਾਹਠ ਉਹ ਫੀਮੇਲ ਦੀ ਗਈ ਹੈ। ਸੋ ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਦੋਸਤੋ ਈ ਐਸ ਐਮ ਜਨਰਲ ਉਣਾਹਠ ਪੁਆਇੰਟ ਉਨੱਤੀ, ਠੀਕ ਹੈ ਜੀ, ਇਹ ਸਿਰਫ ਇਕੱਲੇ ਮੇਲ ਦੀ ਹੈ, ਫੀਮੇਲ ਦੇ ਵਿੱਚ ਕੋਈ ਨਹੀਂ ਹੈ। ਇਸੇ ਤਰ੍ਹਾਂ ਹੀ ਈ ਐਸ ਐਮ ਬੀ ਸੀ ਦੀ ਗੱਲ ਕਰ ਲਈ ਤਾਂ ਸੱਠ ਪੁਆਇੰਟ ਗਿਆਰਾਂ, ਇਹਦੇ ਵਿੱਚ ਵੀ ਕੋਈ ਫੀਮੇਲ ਕੈਂਡੀਡੇਟਸ ਨਹੀਂ ਹੈ। ਇਸ ਤਰ੍ਹਾਂ ਹੀ ਈ ਐਸ ਐਮ ਜਿਹੜਾ ਹੈਗਾ S C M and B, ਠੀਕ ਹੈ ਜੀ ਦੋਸਤੋ, ਐਸ ਸੀ ਆਰ ਓ ਉਣਾਹਠ ਪੁਆਇੰਟ ਉਨੱਤੀ, ਇਹਦੇ ਵਿੱਚ ਫੀਮੇਲ ਕੈਂਡੀਡੇਟਸ ਨਹੀਂ ਹੈਗਾ। S C M and B ਚੁਰੰਜਾ point ਅਠਤਾਲੀ, ਇਹਦੇ ਵਿੱਚ ਵੀ ਕੋਈ ਫੀਮੇਲ ਕੈਂਡੀਡੇਟਸ ਨਹੀਂ ਹੈਗਾ। ਤੇ ਜੇਕਰ ਗੱਲ ਕਰ ਲਈਏ ਆਪਾਂ ਡਬਲਿਊ ਪੀ ਪੀ ਜਿਹੜੀ ਹੈਗੀ ਹੈ ਜੀ ਉਹ ਇਕਤਾਲੀ ਪੁਆਇੰਟ ਤੇਤੀ ਤੇ ਫੀਮੇਲ ਹੈ ਜੀ ਤਿਹੱਤਰ ਪੁਆਇੰਟ ਚੌਂਹਠ ਪਰਸੈਂਟ। ਤੇ ਲਾਸਟ ਹੈ ਜੀ ਆਪਣੇ ਕੋਲੇ ਫਰੀਡਮ ਫਾਈਟਰ ਐਫ ਐਫ ਦੀ ਹੈ ਜਿਹੜੀ ਉਹ ਛਪੰਜਾ ਪੁਆਇੰਟ ਬਾਨਵੇਂ ਮੇਲ ਹੈ ਤੇ ਚੁਰੰਜਾ ਪੁਆਇੰਟ ਅਠਤਾਲੀ ਉਹ ਫੀਮੇਲ ਹੈ। ਤੇ ਇਹਦੇ ਨਾਲ ਹੀ ਗੱਲ ਕਰ ਲਈ ਜੇ ਆਪਾਂ ਆਰਮਡ ਕੇਡਰ ਦੀ, ਸੋ ਆਰਮਡ ਕੇਡਰ ਦੇ ਵਿੱਚ ਜਨਰਲ ਦੇ ਵਿੱਚ ਜਿਹੜੀ ਮੈਰਿਟ ਗਈ ਹੈ ਉਹ ਸਤੱਤਰ ਪੁਆਇੰਟ ਤਰਵੰਜਾ ਗਈ ਹੈ ਤੇ ਫੀਮੇਲ ਦੀ ਗਈ ਹੈ ਜੀ ਉਣਹੱਤਰ ਪੁਆਇੰਟ ਚੌਂਹਠ। ਬੀ ਸੀ ਦੀ ਗੱਲ ਕਰੀਏ ਤਾਂ ਸਤੱਤਰ ਛਿਹੱਤਰ ਪੁਆਇੰਟ ਤਰਤਾਲੀ ਹੈ ਮੇਲ ਹੈ ਤੇ ਅਠਾਹਠ ਪੁਆਇੰਟ ਚੌਵੀ ਜਿਹੜੀ ਉਹ ਫੀਮੇਲ ਹੈ। ਈ ਡਬਲਿਊ ਐਸ ਦੀ ਜਿਹੜੀ ਬਹੱਤਰ ਪੁਆਇੰਟ ਛਪੰਜਾ ਤੇ ਜਿਹੜੀ ਹੈਗੀ ਹੈ ਫੀਮੇਲ ਦੀ ਛਿਆਹਠ ਪੁਆਇੰਟ ਇਕੱਤੀ ਪਰਸੈਂਟ ਹੈ। ਐਸ ਸੀ ਆਰ ਓ ਦੀ ਜੇਕਰ ਗੱਲ ਤਾਂ ਪਝੱਤਰ ਪੁਆਇੰਟ ਇਕਾਸੀ ਜੀ ਤੇ ਸਤਾਹਠ ਪੁਆਇੰਟ ਚੌਂਤੀ ਜਿਹੜੀ ਉਹ ਫੀਮੇਲ ਦੀ ਗਈ ਹੈ। ਐਸ ਸੀ M and B ਦੀ ਉਣੱਤਰ ਪੁਆਇੰਟ ਪਚੱਤਰ ਤੇ ਬਾਹਠ ਪੁਆਇੰਟ ਚੌਵੀ ਜਿਹੜੀ ਉਹ ਫੀਮੇਲ ਦੀ ਗਈ ਹੈ। ਇਸੇ ਤਰ੍ਹਾਂ ਹੀ ਜੇਕਰ ਦੋਸਤੋ ਗੱਲ ਕਰੀਏ ਤਾਂ ਈ ਐਸ ਐਮ ਜਨਰਲ ਛਪੰਜਾ ਪੁਆਇੰਟ ਤੇਰਾਂ, ਸਿਰਫ ਇਕੱਲੇ ਮੇਲ ਕੈਂਡੀਡੇਟਸ ਨੇ, ਫੀਮੇਲ ਨਹੀਂ ਹੈ। ਈ ਐਸ ਐਮ ਬੀ ਸੀ ਛਪੰਜਾ ਪੁਆਇੰਟ ਨੜਿਨਵੇਂ, ਸਿਰਫ ਇਕੱਲੇ ਮੇਲ ਕੈਂਡੀਡੇਟਸ ਨੇ। E S M S C R O ਜਿਹੜਾ ਹੈਗਾ ਪਚਵੰਜਾ ਪੁਆਇੰਟ ਪਚਾਸੀ, ਲੇਡੀ ਕੈਂਡੀਡੇਟ ਕੋਈ ਨਹੀਂ ਹੈ। E S M S C M and B ਪੰਜਾਹ ਪੁਆਇੰਟ ਸਤਾਸੀ, ਇਹਦੇ ਵਿੱਚ ਕੋਈ ਫੀਮੇਲ ਕੈਂਡੀਡੇਟਸ ਨਹੀਂ ਹੈ। ਡਬਲਿਊ ਪੀ ਪੀ ਬਹੱਤਰ ਪੁਆਇੰਟ ਸਤਾਈ ਜਿਹੜੇ ਮੇਲ ਹੈ ਤੇ ਫੀਮੇਲ ਉਣੱਤਰ ਪੁਆਇੰਟ ਤੇਈ ਜਿਹੜੇ ਉਹ ਇਹਦੇ ਵਿੱਚ ਰੱਖੇ ਗਏ ਆ। ਤੇ ਲਾਸਟ ਹੈ ਦੋਸਤੋ ਫਰੀਡਮ ਫਾਈਟਰ ਐਫ ਐਫ ਦੀ ਹੈ ਬਵੰਜਾ ਪੁਆਇੰਟ ਛਿਆਸੀ ਮੇਲ ਤੇ ਛਿਆਲੀ ਪੁਆਇੰਟ ਉਨਾਸੀ ਜਿਹੜੀ ਉਹ ਫੀਮੇਲ ਕੈਂਡੀਡੇਟਸ ਰੱਖੀ ਗਈ ਹੈ। ਸੋ ਦੋਸਤੋ, ਇਹ ਸੀ ਡਾਟਾ ਪੰਜਾਬ ਪੁਲਿਸ ਜਿਹੜਾ ਰਿਜ਼ਲਟ ਆਇਆ, ਠੀਕ ਹੈ ਜੀ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕरें ਅਤੇ ਉਹਨਾਂ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ ਜਿਨ੍ਹਾਂ ਨੇ ਇਹਦਾ ਪੇਪਰ ਦਿੱਤਾ ਸੀ, ਮੈਟ ਦੇ ਵਿੱਚ ਆਇਆ। ਧੰਨਵਾਦ।